ਹਾਂਜੀ, ਗੁੱਡ ਮਾਰਨਿੰਗ ਗੁਲਸ਼ਨ ਜੀ, ਕਿਵੇਂ ਰਹੀ ਰਾਤ?
ਬਹੁਤ ਵਧੀਆ, ਹੋਰ ਸੁਣਾਓ?
ਵਧੀਆ ਵਧੀਆ, ਆਪਾਂ ਤਾਂ ਵਧੀਆ ਹੀ ਆ।
ਪਿੰਡ ਕਿਹੜਾ ਹੈਗਾ ਇਹ?
ਇਹ ਪੁਲਗੀ ਪੁਲਗੀ ਪੁਲਗੀ। ਹਾਂ ਲੈ, ਹਾਂਜੀ, ਗੁੱਡ ਮਾਰਨਿੰਗ, ਕਿਵੇਂ ਰਹੀ ਰਾਤ ਬਈ? ਵਧੀਆ ਹੀ ਨੀਂਦ?
ਗੁੱਡ ਮਾਰਨਿੰਗ ਪ੍ਰਧਾਨ ਜੀ।
Good morning, good morning. ਹਾਂਜੀ, ਕੀ ਬਣਾਈ ਜਾਂਦੇ ਹੋ ਬਈ?
ਨਾ ਬਈ, ਜਿੱਦੇ ਵੀ ਅਸੀਂ ਤੁਰਦੇ ਸੀ। ਇਹ ਬਈ ਕੀਰਾਂ ਦਾ ਪਾਣੀ ਉਬਲ ਮੰਦਰ ਹੈਗਾ।
ਅੱਛਾ,
ਕਾਫੀ।
ਉਦੋਂ ਬਾਅਦ ਕੌਫੀ। ਚਲੋ ਦੇ ਦਿਓ ਘੁੱਟ ਕੁ।
ਤੁਸੀਂ ਵੀ ਗੁਰੂ ਵਾਲਾ ਬਣੀਏ ਵੀਰ ਜੀ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।
ਠੀਕ ਹੈ, ਸਹੀ ਗੱਲ ਆ ਬਈ, ਬਣਨਾ ਚਾਹੀਦਾ ਗੁਰੂ ਵਾਲਾ।
ਕਾਫੀ ਪਿਆ ਦਾਂਗੇ ਤੁਹਾਨੂੰ।
ਠੀਕ ਹੈ। ਇੱਧਰ ਬਿੱਲੀਆਂ ਦਾ ਟੈਂਟ ਆ ਇਹ। ਆਹ ਫਿਰਦੀ ਹੈ, ਸਾਰੇ ਟੈਂਟਾਂ 'ਚ ਗੇੜੇ ਦੇ ਗਈ ਇਹ।
ਮਿਲੀਆਂ ਹੋਣਗੀਆਂ।
ਲਓ ਜੀ, ਯੋਗਾ ਕਲਾਸ ਸਟਾਰਟ।
ਥੰਬ ਦਾ ਜਿਹੜਾ ਟੋਪ ਹੈ ਉਹ ਐਦਾਂ ਮਿਲਿਆ ਹੋਣਾ ਚਾਹੀਦਾ, ਠੀਕ ਹੈ ਜੀ। ਨੀ ਦੇ ਉੱਪਰ ਰੱਖ ਲਿਓ, ਅੱਖਾਂ ਬੰਦ।
ਆਪੇ ਆ ਕੇ ਸੈੱਟ ਕਰ ਦਿਓ, ਕਿਸੇ ਦਾ ਗਲਤ ਹੋਇਆ ਵਾ।
ਆਸ-ਪਾਸ ਦੀਆਂ ਆਵਾਜ਼ਾਂ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਆਪਣੇ ਸਾਹਾਂ ਦੀ ਆਵਾਜ਼, ਆਪਣੇ ਸਾਹਾਂ ਦੀ ਗਤੀ ਨੂੰ ਮਹਿਸੂਸ ਕਰੋ। ਤੇ ਹਰ ਇੱਕ ਐਕਸਹੇਲ ਦੇ ਨਾਲ ਆਪਣੀ ਸਾਰੀ ਬੋਡੀ ਨੂੰ ਬਿਲਕੁਲ ਰਿਲੈਕਸ ਕਰਦੇ ਜਾਓ। ਇਹਨੂੰ ਇੱਕ ਕੰਟੀਨਿਊਸਲੀ ਫਾਸਟਲੀ ਰਿਪੀਟ ਕਰਦੇ ਜਾਵਾਂਗੇ ਜਿੰਨਾ ਜਲਦੀ ਆਪਾਂ ਕਰ ਸਕਦੇ। ਇੱਕ ਵਾਰ ਮੈਂ ਕਰਕੇ ਦਿਖਾਣਾ, ਫਿਰ ਤੁਸੀਂ ਟਰਾਈ ਕਰੋ, ਠੀਕ ਹੈ? ਠੀਕ ਹੈ ਜੀ।
ਓਕੇ।
ਰੈਡੀ?
ਰੈਡੀ।
ਚਲੋ, ਦੋਵੇਂ ਸਾਈਡ ਤੇ। ਪਹਿਲਾਂ ਆਪਾਂ ਆਰਾਮ ਨਾਲ ਕਰਾਂਗੇ। ਜੋ ਮੈਂ ਕਹੂੰਗਾ ਇਨਹੇਲ, ਦੋਵੇਂ ਹੱਥ ਉੱਪਰ ਲੈ ਕੇ ਜਾਇਆ। ਜੋ ਮੈਂ ਕਹੂੰਗਾ ਐਕਸਹੇਲ, ਨੀਚੇ ਲੈ ਕੇ ਆਇਆ। ਇੱਕ ਵਾਰ ਪਤਾ ਚੱਲ ਗਿਆ ਆਪਾਂ ਨੂੰ ਕਿਵੇਂ ਬਰੀਥ ਇਨ ਤੇ ਬਰੀਥ ਆਊਟ ਕਰਨਾ, ਠੀਕ ਹੈ ਜੀ। ਇਨਹੇਲ, Exhale, inhale, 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 exhale. ਨਹੀਂ ਰਹੀ ਸੀ ਹੁਣ।
ਹੁਣ ਬਣੀ ਹੈ ਹਨਾ। ਠੀਕ ਆ। ਇਹ ਆ ਵੀ ਸਾਡੇ ਡਰਾਈ ਫਰੂਟ, ਇਹ ਸਾਰਿਆਂ ਵਾਸਤੇ ਹੀ ਆ, ਸਾਂਝਾ ਕੰਮ। ਇਹ ਆ ਗਏ ਨੇ। ਇਹਨੂੰ ਕੱਲੇ ਕੱਲੇ ਕਰੀ ਨਹੀਂ, ਇੱਕ ਨੂੰ ਹੀ ਵਗ ਜਾਣਗੇ ਸਾਰੇ। ਅੰਜੀਰ, ਪੰਪਕਿਨ ਸੀਡ, ਬਦਾਮ, ਬਲੂਬੇਰੀ, ਦਾਖਾਂ ਦੁੱਖਾਂ ਸਾਰਾ ਕੁਝ ਹੀ ਆ ਇਹ ਚ। ਹੁਣ ਲੱਗਿਆ ਹੁਣ ਰਵਾਨਗੀ ਮਿਨਥਾਚ ਵੱਲ ਨੂੰ। ਆਪਣਾ ਦੂਜੇ ਦਿਨ ਦੀ ਕੈਂਪ ਸਾਈਟ ਮਿਨਥਾਚ। ਚੱਲ ਪਿਆ ਗਰੁੱਪ ਆਪਣਾ।
ਓਏ ਇੱਥੇ ਡਿੱਗਦਾਂਗੇ ਇਹਨੂੰ ਕਿੱਥੇ ਡਿੱਗੂਗਾ ਰਸਤੇ ਚ।
ਆਹ ਦੇ ਚ ਪਾ ਦੋ। ਚਲੋ ਵੀ ਚਲੋ,
ਯੈਸ ਸਰ।
ਖਿੱਚ ਦੋ ਬਾਈ, ਖਿੱਚ ਦੋ, ਚਲੋ। ਚੱਲ ਪਿਆ ਆਪਾਂ ਹੁਣ ਪਿੰਡ ਤੋਂ ਬਾਹਰ। ਉਹ ਚੜ੍ਹਾਈ ਹੋ ਗਈ ਸ਼ੁਰੂ, ਇਹ ਤੋਂ ਬਾਅਦ ਪੂਰੀ ਚੜ੍ਹਾਈ ਹੋਈ ਆ ਸਾਰੇ। ਉਹ ਲੈਣ ਜਾ ਰਹੇ ਆਪਣੇ ਸਾਰੇ। ਲਓ ਜੀ, ਚੱਲਦਿਆਂ ਨੂੰ ਅੱਜ ਵਧੀਆ ਤਿੱਖੀ ਚੜ੍ਹਾਈ ਆ ਗਈ।
ਜਿਵੇਂ ਆਪਾਂ ਉਹ ਚੜ ਕੇ ਆਏ ਉਹੀ ਆ
ਉਹ ਥੱਲੋਂ ਬਿਲਕੁਲ ਥੱਲੋਂ ਚੜੇ ਆਪਾਂ ਉਹ ਉੱਥੋਂ, ਤੇ ਸੋਹਣਾ ਚੱਲ ਹੋ ਜੂ ਸਰੀਰ ਪੂਰਾ
ਹਾਂ ਹਾਂ,
ਗਰਮ ਹੋਣਾ। ਘੈਂਟ ਆ ਕੰਮ। ਤਾਂ ਨੂੰ ਚੜ ਰਹੇ ਤੇ ਉਹ ਥੱਲੋਂ ਆਪਾਂ ਸਿੱਧੇ ਚੜੇ ਇੱਕਦਮ। ਲਓ ਵੀ ਤੁਰਦੇ ਤੁਰਦੇ ਸੇਰੋ ਸੇਰੀ ਨਾਲ ਨਾਲ ਚੱਲ ਰਹੇ ਆ ਬੰਦੇ, ਸੋਨੀ ਤੇ ਦੂਜੇ ਬੰਦੇ। ਸਾਰਿਆਂ ਨੂੰ ਥਕਾਵਟ ਨਹੀਂ ਹੋਣ ਦੇ ਰਹੇ ਫੀਲ। ਉਹ ਬਿਲਕੁਲ ਆਪਾਂ ਹਾਈਟ ਤੇ ਜਾਣਾ, ਸਿਖਰ ਤੇ ਚੜ੍ਹਦੇ ਚੜ੍ਹਦੇ। ਲਓ ਜੀ, ਫਸਟ ਰੈਸਟ ਪੁਆਇੰਟ।
ਜੁਗਨੀ ਗਈ ਪਿੰਡ ਦੀਵਾਨੇ, ਮੁੰਡੇ ਭਗਤ ਸਿੰਘ ਦੇ ਦੀਵਾਨੇ। ਅੱਛਾ। ਹਾਂ, ਕੋਈ ਗੱਲ ਨਹੀਂ। ਮੁੰਡੀ ਆ ਮੁੰਡੀ ਹੁਣ ਜੁਗਨੀ ਤਾਂ ਮੁੰਡੀ ਹੋਈ ਵੀ ਆ ਹੁਣ। ਜੁਗਨੀ ਗਈ ਪਿੰਡ ਦੀਵਾਨੇ, ਮੁੰਡੇ ਭਗਤ ਸਿੰਘ ਦੇ ਦੀਵਾਨੇ, ਜਿਨ੍ਹਾਂ ਦੇ ਤਕੜੇ ਅਕਲ ਦੇ ਖਾਨੇ ਨਾਲ ਸਮਾਧ ਰਚਾਉਂਦੀ ਐ। ਜੁਗਨੀ ਉਲਝੇ ਜੱਗ ਦੇ ਤਾਣੇ ਦਾ ਹੱਲ ਕੱਢਣਾ ਚਾਹੁੰਦੀ ਐ। ਜੁਗਨੀ ਗਈ ਪਿੰਡ ਦੀਵਾਨੇ, ਮੁੰਡੇ ਭਗਤ ਸਿੰਘ ਦੇ ਦੀਵਾਨੇ। ਜੁਗਨੀ ਨੇ ਪਾਈ ਪਿੰਡ ਦੀ ਫੇਰੀ, ਉੱਥੇ ਲੱਗੀ ਲਾਇਬ੍ਰੇਰੀ।
ਮੁੰਡੀ ਦੁਬਾਰੇ ਆਇਆ ਮੈਂ।
ਤੁਸੀਂ ਮੁੰਡੀ ਵੀ ਰੱਖੋ, ਕੋਈ ਗੱਲ ਨਹੀਂ, ਅਸੀਂ ਸਮਝ ਲਾਂਗੇ।
ਜੁਗਣੀ ਨੇ ਪਾਈ ਪਿੰਡ ਦੀ ਫੇਰੀ, ਉੱਥੇ ਦੇਖੀ ਲਾਇਬ੍ਰੇਰੀ। ਮੁੰਡੇ ਲਾਗੇ ਪੜ੍ਹਨ ਕਿਤਾਬਾਂ, ਲੱਗੀਆਂ ਸੋਚਾਂ ਨੂੰ ਚੰਗੀਆਂ ਖਾਦਾਂ। ਜੋ ਮੁੰਡੇ ਫਿਰਦੇ ਸੀ ਕਦੇ ਭਟਕੇ, ਸਰਿੰਜਾਂ ਟੁੱਟੀਆਂ ਨਸ਼ੇ ਤੋਂ ਹਟ ਗਏ। ਜੁਗਣੀ ਪਿੰਡ ਤੋਂ ਹੋ ਗਈ ਦੀਵਾਨੀ, ਪਾਸ ਦੇ ਗੀਤ ਵੀ ਗਾਉਂਦੀ ਆ, ਕਿਤਾਬਾਂ ਇਸ਼ੂ ਕਰਾਉਂਦੀ ਆ, ਪਾਸ ਦੀ ਕਵਿਤਾ ਪੜ੍ਹਦੀ ਆ, ਪਾਸ ਜਿਹਾ ਬਣਨਾ ਚਾਹੁੰਦੀ ਆ।
ਵਾਹ ਜੀ ਵਾਹ।
ਜੁਗਣੀ ਗਈ ਪਿੰਡ ਦੀਵਾਨੇ, ਮੁੰਡੇ ਭਗਤ ਸਿੰਘ ਦੇ ਦੀਵਾਨੇ।
ਵਾਹ ਜੀ ਵਾਹ। ਬਰਾਂਸ ਦਾ ਜੂਸ ਪੀ ਰਹੇ ਆ, ਰੈਸਟ ਕਰ ਰਹੇ ਆ। ਰਾਹ 'ਚ ਸਟੇ ਬਣੀ ਹੋਈ ਆ, ਇੱਥੇ ਖਾਣ ਖੂਣ ਨੂੰ ਹੈਗਾ। ਇਹ ਗ੍ਰਹਿਣ ਤੋਂ ਬਾਅਦ ਪਹਿਲਾਂ ਆਉਂਦਾ ਖਾਣ ਪੀਣ ਦਾ ਪੁਆਇੰਟ। ਲਓ ਜੀ, ਤਕਰੀਬਨ ਤਕਰੀਬਨ ਪਹੁੰਚਣ ਵਾਲੇ ਆ ਤੇ ਨਾਲ ਹੀ ਸਨੋ ਵੀ ਆ ਗਈ ਹੈ ਥੋੜੀ ਥੋੜੀ। ਇੱਧਰ ਨੂੰ ਖੱਲ ਜੀ ਚ ਜਾ ਕੇ ਆ ਮਿਨ ਥਾਚ। ਲਓ ਵੀ,
ਗੁਰੂ ਵਾਲਾ ਬਣੀ ਏ।
ਗੁਰੂ ਵਾਲੇ ਬਣ ਗਏ ਵੀ, ਆ ਗਏ ਕੈਂਪ ਸਾਈਡ
ਗੁਰੂ ਵਾਲਾ ਬਣੀ
ਹੈ ਪ੍ਰਧਾਨ ਜੀ,
ਤੇ।
ਏ।
ਹਾਂ,
ਇਹ ਉਹੀ ਪ੍ਰਧਾਨ ਜੀ ਹੋ ਜਿਹੜੇ ਤੁਸੀਂ ਪੰਚਾਇਤ ਚ ਹੁੰਦੇ ਹੋ?
ਪਤਾ ਨਹੀਂ ਭਰਾਵਾ ਕਿਹੜੇ ਉਹ, ਤੁਸੀਂ ਦੱਸੋ।
ਉਹੀ ਹੈ ਨਾਲ ਸੱਚ ਵੀ
ਤੇ
ਹਾਂ,
ਹਾਂ,
ਇੱਧਰ ਦੇਖੋ,
ਸੱਚੀ ਬਾਤ
ਉਹ ਜਿਹੜਾ ਨਹੀਂ
ਇਹ ਪੂਰਾ ਬਰਫੀਲਾ ਥੋੜਾ ਜਿਹਾ ਏਰੀਆ, ਉਹ ਦੀ ਜਾ ਕੇ ਪਾਰ ਕਰਨਾ ਪੈਣਾ। ਇੱਧਰ ਪੂਰਾ ਬਰਫ ਵਾਲਾ ਕੰਮ ਆ।
ਮੈਂ ਜੀ ਕਹਿੰਦਾ ਸਰਪੰਚ ਦੇ ਕੋਲੇ ਜਾਣਗੇ।
ਹਾਂ, ਬਹੁਤ ਨਾਲ ਨਾਲ ਆਇਆ ਵੀ
ਖਰਚਾ ਹੈ।
ਲਿਟੀ ਜਾਂਦਾ ਸੀ ਪਹਿਲਾਂ, ਹੁਣ ਟਿਕ ਗਿਆ ਕੰਜਰ ਦਾ।
ਚਲੋ ਟੈਂਟ ਵਿੱਚ ਵੜੀਏ ਵੀਰ ਜੀ, ਟੈਂਟ ਵਿੱਚ ਵੜੀਏ ਵੀਰ ਜੀ।
ਲਓ ਜੀ, ਮਿਨ ਥਾਚ ਪਹੁੰਚ ਗਏ ਆਪਾਂ ਕੈਂਪ ਸਾਈਟ। ਇੱਥੇ ਵੀ ਟੈਂਟ ਸਾਰੇ ਦੇਖੋ ਬਿਲਕੁਲ ਨਵੇਂ ਨੇਗੇ ਤੇ ਘੈਂਟ ਆ ਮਾਹੌਲ। 1 ਵਜੇ ਨਹੀਂ ਪਹੁੰਚ ਗਏ ਆਪਾਂ ਤੇ ਇਸ ਤੋਂ ਬਾਅਦ ਹੁਣ ਮੌਜ ਮਸਤੀ ਤੇ ਆ ਸਾਰੇ। ਬਰਫ਼ ਪਈ ਆ ਉੱਧਰ ਸਾਈਡਾਂ ਸਾਈਡਾਂ ਤੇ, ਉੱਪਰ ਪਈ ਆ, ਸਾਹਮਣੇ ਬਰਫਾਂ ਲੱਦੀਆਂ। ਇੱਧਰ ਮਨੋਜ ਭਾਈ ਪਹੁੰਚ ਗਏ ਆ ਮਿਨ ਥਾਚ। ਇੱਧਰ ਟੈਂਟ ਟੁੰਟ ਦੀ ਬਣਾਈ ਜਾਂਦੇ ਆ ਜੁਗਾੜ ਵਾਲੇ। ਬਸ ਸ਼ੁਰੂ ਹੀ ਹੋ ਰਿਹਾ, ਮੈਨੂੰ ਲੱਗਦਾ ਸਾਡਾ ਪਹਿਲਾ ਗਰੁੱਪ ਹੀ ਹੈ ਮੈਡ ਟਰੈਕ ਨਾਲ। ਅੱਗ ਜਾਲਣ ਨੂੰ
ਆਹ ਸੁਣੋ ਬਈ, ਜੇ ਨਹੀਂ ਅੱਗ ਲੱਗਦੀ ਕਿਸੇ ਗੁਆਂਢੀ ਤੋਂ ਲਵਾ ਲੈਂਦੇ ਅੱਗ, ਮਿੰਟ ਤਾਂ ਪਹਿਲਾਂ ਲੱਗ ਜਾਣੀ।
ਜੱਦੋ ਜਹਿਦ ਹੋ ਰਹੀ ਆ। ਦੇਖਦੇ ਆ ਕਿਹੜਾ ਬੰਦਾ ਸਫਲ ਹੁੰਦਾ। ਦੇਖਦੇ ਆ, ਬਣੀ ਗੱਲ।
ਉਹ ਮੁਸ਼ਕਪੂਰ ਲੈ, ਪਹਿਲਾਂ ਮੁਸ਼ਕਪੂਰ ਨੂੰ ਲਾਓ ਯਾਰ, ਪੰਡਤਾਂ ਨੂੰ ਕਰਦੇ ਕੀ ਤੁਸੀਂ?
ਉਹੀ ਲਾ ਰਹੇ ਆ ਵੀਰੇ।
ਦੋ ਦੋ ਤੀਲਾਂ ਲਾਓ ਬਈ।
ਦੋ ਤਿੰਨ ਲਾ ਲਾਓ।
ਉਹ ਬਾਈ ਛੱਡੋ ਯਾਰ,
ਨਵਾਂ ਇਹ ਤਾਂ।
ਇੱਥੇ ਆਕਸੀਜਨ ਨਹੀਂ
ਸਹੀ ਆ।
ਹਾਂ,
ਲੈ ਵੀ ਚੱਲੋ, ਲੱਗ ਲੱਗ ਪੈ ਗਏ ਪੈ ਗਈ।
ਲੱਗ
ਲੱਗੇ ਵੇ ਲੱਗੇ, ਲੋੜ ਨਹੀਂ ਪਈ ਕਿਸੇ ਦੀ।
ਲਓ ਜੀ, ਸਨੋਫਾਲ ਹੋ ਗਈ ਸ਼ੁਰੂ ਥੋੜੀ ਥੋੜੀ, ਨਿੱਕੀ ਨਿੱਕੀ ਕੋਈ ਕੋਈ ਡਿੱਗ ਰਹੀ ਆ ਡਲੀ ਜੀ। ਤੇ ਪੂਰਾ ਇੱਧਰ ਭੱਠੀ ਵੀ ਆਪਣੀ ਮੱਗ ਗਈ ਧੂਈ। ਤੇ ਇਹ ਹੁਣ ਚੱਲਦਾ ਦੌਰ, ਰੰਗਾ ਰੰਗ ਪ੍ਰੋਗਰਾਮ ਚੱਲਣ ਲੱਗਿਆ। ਸਨੋਫਾਲ ਸ਼ੁਰੂ ਹੋ ਗਿਆ, ਉੱਪਰ ਤਾਂ ਪੂਰਾ ਹੀ ਹੋਣਾ।
ਕਿਆ ਬਾਈ ਜੀ?
ਬਈ ਆਪਾਂ ਥੋੜਾ ਧੱਕੇ ਵਾਲਾ ਗਾ ਦਈਏ ਫਿਰ
ਚਲੋ ਬਈ ਗਾ ਦੋ ਗਾਓ, ਚਲੋ ਬਈ ਚੱਲਣ ਦੇ।
ਕਿ ਠੰਡਾ ਜਿਹਾ ਗਾ ਦਈਏ ਯਾਰ?
ਨਾ ਨਾ
ਸੱਤ ਗਾ ਦਈਏ, ਸੱਤ ਗਾਈਏ, ਸੱਤ
ਉਹ ਮੌਸਮ ਹੀ ਠੰਡਾ ਹੈ।
ਹਾਂ।
ਗਾ ਦਾਂਗੇ।
ਹੁਣ ਬਾਈ ਜੀ ਕਵਿਤਾ ਲੱਗੀ। ਥੋੜਾ ਤੂੰ ਇਹ ਇੱਧਰ ਨੂੰ ਆ ਜਾ ਯਾਰ, ਤੂੰ ਤਾਂ ਮੈਕ ਸੱਟ ਦੇਣਾ ਬਾਈ।
ਮੈਂ ਕਿ ਯਾਰ ਤੁਹਾਡਾ ਉਹੀ ਹੈ।
ਉਹ ਵੀਰੇ, ਮੈਂ ਡੀਜੇ ਵਾਲਾ, ਮੈਨੂੰ ਦੱਸੋ ਕਿੱਥੇ ਸੈੱਟ ਕਰਨਾ, ਆਪ ਨਾ ਕਰੋ।
ਚਲੋ ਚਲੋ।
ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ, ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ, ਡਿੱਗੇ ਮੇਰਿਆਂ ਗੁਨਾਹਾਂ ਦੇ ਗਵਾਹ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਣ ਪਾਣੀ ਕਦੇ ਵਾਹ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ।
ਕੇ ਵਾਹ ਜੀ ਵਾਹ ਵਾਹ ਵਾਹ। ਲਓ ਵੀ ਇਹ ਬੰਦਾ ਤਾਮਿਲ ਤੋਂ ਆਇਆ।
ਇੰਨੀ ਪੁੰਡੀ ਹਾਂ ਇੰਨੇ ਮੁੰਨਾ ਬੰਦ ਕੜਦੋੜਾ ਵਾਲ ਇੰਨਾ ਕੁੱਤਾ ਥੋੜਾ ਬੂਗਲੇ ਕੇ ਊਲਾ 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 ਬੰਦਗੜਾ ਮಲ ਗੁੱਤಗಳಗಳ ਫੁಲ ਖੁੱਲಗಳೆ ಚೂಡದ ಬಳ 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 ಗಲ್ಲ ಬಳ ಗುತ್ತಗಳ ಚುಳ ಬಳ ಗೂಕ ಬಳ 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 ਗੁੱਤਾ ਕਲਕੁੜਾ ਹੁਣ ਨੇ ਆਪਾ ਪੰਜਾਬੀ ਦੁਬਾਰੇ।
Good morning, good morning. उला उला। ਬਾਬਾ ਕਿੱਧਰ ਗਿਆ ਯਾਰ?
ਲਓ ਵੀ ਸਨੋ ਡਿੱਗਣ ਲੱਗ ਪਈ ਬਈ, ਦੇਖੋ ਸਨੋ ਪੈਣ ਲੱਗ ਪਈ ਮਿਨ ਥਾਚ।
गिरते हुए गिरते हुए गिरते हुए देखेंगे।
ਦੇਖੋ ਗੜੇ ਹੀ ਆ, ਸਨੋ ਵੀ ਨਹੀਂ ਕਹਿ ਸਕਦੇ, ਸਨੋ ਤੇ ਗੜਿਆਂ ਦਾ ਮਿਕਸਚਰ ਆ ਇਹ।
ये स्नोफॉल होते हुए लाइव।
ਹਾਂ ਲਾਈਵ
पंजाबी में बोलो Harjinder भाई।
ਸਨੋਫਾਲ ਹੋ ਰਹੀ ਆ ਬਈ ਲਾਈਵ ਮਿਨ ਥਾਚ ਤੋਂ। ਆਪਾਂ ਬੈਠੇ ਆ ਸਰ ਪਾਸ ਟਰੈਕ ਤੇ, ਤੇ ਦੇਖੋ ਬਹੁਤ ਮੋਟੇ ਮੋਟੇ ਓਲੇ ਵੀ ਨਹੀਂ ਐ, ਜੇ ਸਨੋ ਔਰ ਓਲੇ ਕਾ ਮਿਕਸਚਰ ਹੈ।
ये ओले दिखाओ नीचे जमीन पे अब दिखे।
ਹਾਂ ਵੀ ਦੋਸਤੋ ਰਾਤ ਹੋ ਗਈ, ਡਿਨਰ ਕਰ ਲਿਆ ਸਭ ਨੇ ਤੇ ਆਹ ਟੈਂਟ ਲੱਗੇ ਪਏ ਆ, ਉਧਰ ਧੂਣੀ ਜਗੀ ਜਾਂਦੀ ਆ। ਤੇ ਹੁਣ ਅਸੀਂ ਸੌਣ ਲੱਗਿਆ ਬਾਈ। Good night, Good night ਬਾਈ ਸਾਰਿਆਂ ਨੂੰ, Good night.
Good night. Good night ਜੀ, ਗੁੱਡ ਨਾਈਟ। Good night. ਹਾਂਜੀ।